ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਕਈ ਦਿਨਾਂ ਤੋਂ ਸੋਸ਼ਲ ਮੀਡੀਆ 'ਤੇ ਆਪਾਂ ਦੇਖੀ ਜਾਂਦੇ ਸਾਰਿਆਂ ਨੇ ਹੀ, ਤਕਰੀਬਨ ਫੇਸਬੁੱਕ 'ਤੇ ਜਾਂ YouTube 'ਤੇ ਆਪਾਂ ਦੇਖਦੇ ਹਾਂ, ਕਈ ਦਿਨਾਂ ਤੋਂ ਮਸਲਾ ਚੱਲੀ ਜਾਂਦਾ ਸੁਖਦੇਵ ਸਿੰਘ ਜੀ ਭੁੱਚੋ ਵਾਲੇ ਜਿਹੜੇ ਮਹਾਂਪੁਰਖ ਨੇ, ਉਹ ਕੁਰਸੀ 'ਤੇ ਬੈਠੇ ਤਕਰੀਬਨ ਕਾਫੀ ਹੁਣ ਤਾਂ ਸਾਰੇ ਹੀ ਰੌਲਾ ਪੈ ਗਿਆ। ਇੱਕ ਅੱਧੇ ਚੈਨਲ 'ਤੇ ਮੈਂ ਬਹੁਤ ਤਕਰੀਬਨ ਹਰੇਕ 'ਤੇ ਹੀ ਉਹ ਦਿਖਾਇਆ ਗਿਆ। ਤਾਂ ਮੇਰਾ ਇਹ ਮੰਨਣਾ ਹੈ ਵੀ ਉਹਨਾਂ ਨੂੰ ਯਾਰ ਮਾਫੀ ਮੰਗ ਲੈਣੀ ਚਾਹੀਦੀ ਹੈ ਕਿ ਉਹ ਸੰਗਤ ਵੱਡੀ ਹੈ, ਹੈ ਨਾ, ਜਿਵੇਂ ਸੰਗਤ ਕਹਿੰਦੀ ਹੈ, ਜਾਂ ਉਹਨਾਂ ਨੂੰ ਕੋਈ ਘੁਮਾ ਫਿਰਾ ਕੇ ਜਿਹੜੀਆਂ ਗੱਲਾਂ ਕਰਨੀਆਂ ਉਹ ਨਹੀਂ ਕਰਨੀਆਂ ਚਾਹੀਦੀਆਂ। ਮੇਰਾ ਹਿਸਾਬ ਤਾਂ ਇਹ ਕਹਿੰਦਾ, ਚਲੋ ਠੀਕ ਹੈ, ਆਪਾਂ ਤਾਂ ਇੱਕ ਮਾਮੂਲੀ ਇਨਸਾਨ ਹੈ, ਪਰ ਮੈਂ ਇਹ ਕਹਿਣਾ ਵੀ ਉਹਨਾਂ ਨੂੰ ਯਾਰ ਇੰਨੀਆਂ ਘੁਮਾਉਣੀਆਂ ਫਿਰਾਉਣੀਆਂ ਗੱਲਾਂ ਕਿਉਂ ਕਰ ਕਰਨ ਸਿੱਧੇ ਉਹ। ਚਲੋ ਵੱਡੇ ਵੱਡੇ ਤੋਂ ਗਲਤੀਆਂ ਹੋ ਜਾਂਦੀਆਂ, ਇਹ ਤਾਂ ਕੋਈ ਬਹੁਤ ਹੀ ਵੱਡੀ ਗੱਲ ਨਹੀਂ ਗੀ। ਉਹ ਸੰਗਤ ਨੂੰ ਕਹੇ ਵੀ ਇਹ ਗਲਤੀ ਹੋ ਗਈ ਜੀ, ਆਪਾਂ ਨਾ ਬੈਠਾਂਗੇ, ਨਹੀਂ ਬੈਠਿਆ ਜਾਂਦਾ ਚੱਲ ਆਪਦੇ ਕਮਰੇ 'ਚ ਬੈਠੇ ਜਾਂ ਕਿਤੇ ਹੋਰ ਬੈਠੇ, ਆਪਦਾ ਮੱਥਾ ਟੇਕ ਕੇ ਮੁੜ ਜੇ, ਹੈ ਨਾ। ਹੋਰ ਬੈਠਣ ਵਾਲੇ ਚੱਲ ਸੇਵਾਦਾਰ ਜਾਂ ਹੋਰ ਉਹਨਾਂ ਦੇ ਕੋਈ ਹੋਊਗਾ ਵੀ। ਉਹ ਫਿਰ ਇੰਨੇ ਹੁਣ ਜੇ ਮੈਂ ਸਟੇਟਮੈਂਟ ਇਹ ਵੀ ਸੁਣੀ ਆ ਵੀ ਮਾਫੀ ਮੰਗ ਲਈ, ਜੇ ਹੁਣ ਮਾਫੀ ਉਹ ਅੰਦਰਗਤੀ ਕੋਈ ਮੰਗਦਾ ਨਾ, ਉਹ ਵੀ ਨਹੀਂ ਮੰਨੀ ਜਾਣੀ। ਇਹ ਵੀ ਹੈ, ਜੇ ਕੋਈ ਉਹਨਾਂ ਦਾ ਕੋਈ ਦੇਖ ਕੋਈ ਸੰਗੀ ਸਾਥੀ ਸੁਣਦਾ ਹੋਵੇ ਤਾਂ ਆਪਾਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਯਾਰ ਜਿਹੜੇ ਹਿਸਾਬ ਨਾਲ ਰੌਲਾ ਪੈ ਗਿਆ ਨਾ, ਉਸ ਹਿਸਾਬ ਨਾਲ ਉਹਨੂੰ ਮਾਫੀ ਉੱਚੇ ਵੱਡੇ ਪੱਧਰ 'ਤੇ ਮਾਫੀ ਮੰਗਣੀ ਪਊਗੀ, ਹੈ ਨਾ, ਪੰਥ ਦੇ ਸਾਹਮਣੇ ਜਾਂ ਤਖਤ 'ਤੇ ਜਾ ਕੇ ਜਾਂ ਕਿਵੇਂ, ਹੈ ਨਾ, ਸਾਰੇ ਮਤਲਬ ਕਿ ਸੋਸ਼ਲ ਮੀਡੀਆ 'ਤੇ ਲਾਈਵ ਹੋ ਕੇ ਮਾਫੀ ਮੰਗਣੀ ਪਊਗੀ। ਅਤੇ ਬਹੁਤੀ ਵੱਡੀ ਗੱਲ ਵੀ ਨਹੀਂ, ਉਹਦੇ ਵਿੱਚ ਉਹਦੀ ਸੋਭਾ ਪੂਰਾ ਵਧੂਗੀ, ਘਟਦੀ ਨਹੀਂ, ਜਿੱਥੇ ਤੱਕ ਮੇਰਾ ਖਿਆਲ। ਜੇ ਉਹ ਸੰਗਤਾਂ ਨੂੰ ਕਹੇ ਵੀ ਕੋਈ ਗੱਲ ਨਹੀਂ, ਜਿਵੇਂ ਸੰਗਤ ਜੀ ਕਹਿੰਦੇ ਆ ਜਾਂ ਕੋਈ ਆਪਣੀ ਜਿੰਨੇ ਵੀ ਸਿੱਖ ਪੰਥ ਹੈ, ਆਪਣਾ ਖਾਲਸਾ ਪੰਥ ਹੈ ਜਾਂ ਨਿਹੰਗ ਸਿੰਘ ਹੈ, ਉਹਨਾਂ ਦਾ ਵੀ ਵੀਰਾਂ ਦਾ, ਹੈ ਨਾ, ਸਾਰਿਆਂ ਦਾ ਹੀ ਮਾਣ ਸਤਿਕਾਰ ਰਹਿ ਜੂਗਾ। ਅਤੇ ਜੇ ਉਹ ਮੰਨ ਲੈਣ ਤਾਂ ਐਡੀ ਕੀ ਗੱਲ ਹੈ ਯਾਰ ਇਹ। ਤੋ ਸੋ ਇੰਨੀ ਕੁ ਬੇਨਤੀ ਹੈ ਵੀ ਉਹਨਾਂ ਦੇ ਕੋਈ ਸਤੀ ਸੰਗੀ ਸਾਥੀ ਹੈ ਜਾਂ ਬਾਬਾ ਜੀ ਸੁਖਦੇਵ ਸਿੰਘ ਜੀ ਉਹ ਸੁਣਦੇ ਤਾਂ ਉਹਨਾਂ ਨੂੰ ਵੀ ਇਹ ਹੈ ਵੀ ਯਾਰ ਮਾਫੀ ਮੰਗ ਲੈਣਾ, ਕੋਈ ਬਹੁਤੀ ਵੱਡੀ ਗੱਲ ਨਹੀਂ ਇਹ। ਚਲੋ ਜੇ ਆਪਾਂ ਕੁਰਸੀਆਂ 'ਤੇ ਹੁਣ ਜੇ ਤੁਸੀਂ ਬੈਠਣ ਲੱਗੇ ਤਾਂ ਕੋਈ ਹੋਰ ਬੈਠੂ ਫਿਰ। ਫਿਰ ਜੇ ਆਪਾਂ ਆਪੇ ਹੀ ਆਗੂ ਬੰਦੇ ਨਾ ਬੈਠਣੋਂ ਹਟੇ ਤਾਂ ਦੂਜਿਆਂ ਨੂੰ ਕਿਵੇਂ ਹਟਾਵਾਂਗੇ ਆਪਾਂ, ਠੀਕ ਹੈ ਨਾ? ਤਾਂ ਇਸ ਕਰਕੇ ਆਪਣਾ ਸੁਪਰੀਮ ਹੈ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਇਹਨਾਂ ਦੀ ਆਪਾਂ ਛਤਰ ਛਾਇਆ ਹੇਠ ਰਹਿਣਾ ਹੈਗਾ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ।